ਇਟਲੀ ਵਿੱਚ ਬੀਤੇ ਦਿਨੀਂ ਗੈਸ ਰਿਫਾਇਨਰੀ ਵਿੱਚ ਘਾਤਕ ਧਮਾਕੇ ਦੌਰਾਨ ਮਰਨ ਵਾਲਿਆਂ ਦੀ ਗਿਣਤੀ ਹੋਈ ਚਾਰ, ਪਰ ਪਛਾਣ ਸਿਰਫ ਇੱਕ ਦੀ ਹੀ ਹੋ ਸਕੀ ਹੈ, ਤਿੰਨ ਲਾਸ਼ਾਂ ਦੀ ਨਹੀਂ ਹੋ ਰਹੀ ਪਛਾਣ, ਜ਼ਖਮੀਆਂ ਦੀ ਗਿਣਤੀ ਹੋਈ ਛੱਬੀ। ਬੀਤੇ ਦਿਨੀਂ ਇਟਲੀ ਦੇ ਤੁਸਕਾਨਾ ਸੂਬੇ ਦੇ ਸ਼ਹਿਰ ਫਿਰੈਂਸੇ ਨੇੜੇ ਕੈਲੰਜ਼ਾਨੋ ਵਿਖੇ ਗੈਸ ਰਿਫਾਇਨਰੀ ਵਿੱਚ ਅਚਾਨਕ ਜ਼ਬਰਦਸਤ ਧਮਾਕਾ ਹੋ ਜਾਣ ਕਾਰਨ ਹੁਣ ਤੱਕ ਚਾਰ ਲੋਕਾਂ ਦੀ ਮੌਤ ਤੇ ਗੰਭੀਰ ਜ਼ਖਮੀਆਂ ਦੀ ਗਿਣਤੀ ਛੱਬੀ ਹੋਣ ਦਾ ਦੁਖਦਾਇਕ ਸਮਾਚਾਰ ਸਾਹਮਣੇ ਆ ਰਿਹਾ ਹੈ। ਜਦੋਂ ਕਿ ਇਹਨਾਂ ਲਾਸ਼ਾਂ ਵਿੱਚੋਂ ਪਹਿਚਾਣ ਸਿਰਫ ਇੱਕ ਲਾਸ਼ ਦੀ ਹੋਈ ਹੈ, ਜਦੋਂ ਕਿ ਬਾਕੀ ਤਿੰਨ ਲਾਸ਼ਾਂ ਦੀ ਪਹਿਚਾਣ ਨਹੀਂ ਹੋ ਰਹੀ ਹੈ। ਜਿਹੜੀ ਲਾਸ਼ ਦੀ ਪਹਿਚਾਣ ਹੋਈ ਉਹ ਵਿਚੈਂਸੋ ਮਰਤੀਨੇਲੀ ਇਕਵੰਜਾ ਸਾਲ ਹੈ, ਜਿਹੜਾ ਕਿ ਪਰਾਤੋ ਰਹਿੰਦਾ ਸੀ ਤੇ ਮੂਲ ਰੂਪ ਵਿੱਚ ਨਾਪੋਲੀ ਤੋਂ ਸੀ। ਮਰਹੂਮ, ਜਿਹੜਾ ਕਿ ਪਲਾਂਟ ਵਿੱਚ ਟੈਂਕਰ ਡਰਾਈਵਰ ਵਜੋਂ ਕੰਮ ਕਰਦਾ ਸੀ, ਆਪਣੇ ਪਿੱਛੇ ਵਿਧਵਾ ਪਤਨੀ ਤੋਂ ਇਲਾਵਾ ਦੋ ਮਾਸੂਮ ਬੱਚਿਆਂ ਨੂੰ ਰੋਂਦੇ ਛੱਡ ਗਿਆ ਹੈ। ਜਿਹੜੇ ਚਾਰ ਕਾਮੇ ਹੁਣ ਤੱਕ ਵੀ ਲਾਪਤਾ ਹਨ, ਉਹਨਾਂ ਵਿੱਚ ਕਤਾਨੀਆ ਤੋਂ ਕਰਮੇਲੋ ਸਤਵੰਜਾ, ਫਾਬੀਓ ਸਿਰੇਲੀ ਪੰਤਾਲੀ, ਮਤੇਰਾ ਤੋਂ ਗਿਰਾਰਦੋ ਪੇਪੇ ਪੰਤਾਲੀ, ਜਰਮਨੀ ਤੇ ਡੇਵਿਡ ਬਰੋਟੀ ਉਣੰਜਾ ਨੋਵਾਰਾ ਤੋਂ ਸ਼ਾਮਲ ਹਨ। ਇਹਨਾਂ ਚਾਰ ਕਾਮਿਆਂ ਦੀ ਹੁਣ ਤੱਕ ਕੋਈ ਜਾਣਕਾਰੀ ਨਹੀਂ ਮਿਲ ਰਹੀ ਹੈ। ਇਸ ਹਾਦਸੇ ਨੇ ਹਜ਼ਾਰਾਂ ਲੋਕਾਂ ਨੂੰ ਪ੍ਰਭਾਵਿਤ ਕੀਤਾ ਹੈ, ਕਿਉਂਕਿ ਇਸ ਧਮਾਕੇ ਨਾਲ ਲੋਕਾਂ ਦੇ ਘਰਾਂ ਦੀਆਂ ਇਮਾਰਤਾਂ ਤੇ ਉਦਯੋਗਿਕ ਇਮਾਰਤਾਂ ਨੂੰ ਕਾਫੀ ਨੁਕਸਾਨ ਹੋਇਆ ਹੈ। ਪ੍ਰਸ਼ਾਸਨ ਨੇ ਚੱਲ ਰਹੇ ਨੇੜਲੇ ਪੰਦਰਾਂ ਕਾਰੋਬਾਰਾਂ ਨੂੰ ਰੋਕ ਦਿੱਤਾ ਹੈ। ਜਿਹੜੇ ਲੋਕ ਜ਼ਖਮੀ ਹਾਲਤ ਵਿੱਚ ਜ਼ੇਰੇ ਇਲਾਜ ਹਨ, ਉਹਨਾਂ ਅਨੁਸਾਰ ਇਹ ਧਮਾਕਾ ਇੱਕ ਵੱਡੇ ਫਟੇ ਬੰਬ ਵਾਂਗਰ ਸੀ। ਘਟਨਾ ਨਾਲ ਇਲਾਕੇ ਵਿੱਚ ਫੈਲੀ ਜ਼ਹਿਰੀਲੀ ਗੈਸ ਕਾਰਨ ਲੋਕਾਂ ਨੂੰ ਮਾਸਕ ਵੰਡੇ ਜਾ ਰਹੇ ਹਨ।